ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਇਸ ਵੇਲੇ ਮੁਕੰਦਪੁਰ ਰੋਡ ਬੰਗਾ ਵਿਖੇ, ਜਿੱਥੇ ਕਿ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਸਾਡੇ ਇਸ ਕਲੱਬ ਦੇ ਪ੍ਰਧਾਨ ਲਾਇਨ ਜਸਪਾਲ ਸਿੰਘ ਗਿੱਧਾ ਦੀ ਅਗਵਾਈ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ ਔਰ ਉਚੇਚੇ ਤੌਰ ਤੇ ਸਾਬਕਾ ਗਵਰਨਰ ਰਿਸ਼ਪਾਲ ਸਿੰਘ ਬੱਚਾ ਜੀ ਵੀ, ਜੋ ਕਿ ਇਸ ਵੇਲੇ ਮਲਟੀਪਲ ਕੌਂਸਲ ਦੇ ਵਾਈਸ ਚੇਅਰਮੈਨ ਵੀ ਹਨ। ਗੱਲ ਕਰਾਉਂਦੇ ਆ ਅੱਜ ਦਾ ਜਿਹੜਾ ਉਪਰਾਲਾ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਕੀਤਾ ਗਿਆ ਹੈ, ਉਹਦੇ ਬਾਰੇ ਕੀ ਕਹਿੰਦੇ ਨੇ। ਸਵਾਗਤ ਹੈ ਗਵਰਨਰ ਸਾਹਿਬ।
ਸਭ ਤੋਂ ਪਹਿਲਾਂ ਮੈਂ ਨਿਸ਼ਚੈ ਲਾਇਨ ਕਲੱਬ ਬੰਗਾ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਉਹਨਾਂ ਦੇ ਕਲੱਬ ਦੇ ਪ੍ਰੈਜ਼ੀਡੈਂਟ ਸਰਦਾਰ ਜਸਪਾਲ ਸਿੰਘ ਜੀ, ਵਾਈਸ ਪ੍ਰੈਜ਼ੀਡੈਂਟ ਮਨਿੰਦਰ ਸਿੰਘ ਜੀ, ਆਪਣੇ ਗੁਲਸ਼ਨ ਜੀ, ਕੱਲਾ ਕੱਲਾ ਲਾਇਨ ਮੈਂਬਰ ਜਿਹੜਾ ਨਿਸ਼ਚੇ ਦਾ, ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਆਪਾਂ ਦੁਸਹਿਰੇ ਵਾਲੇ ਦਿਨ ਜਿਹੜਾ ਆਪਾਂ ਲੰਗਰ ਲਾ ਲਾਇਆ, ਬਹੁਤ ਵਧੀਆ ਕੰਮ ਹੈ। ਕਿਸੇ ਦੇ ਮੂੰਹ 'ਚ ਰਾਸ਼ਨ ਪ- ਦੇਣਾ ਬਹੁਤ ਵੱਡੀ ਗੱਲ ਹੈ। ਜਿਵੇਂ ਆਪਾਂ ਰਾਸ਼ਨ ਵੰਡਦੇ ਹਾਂ, ਦੇਖੋ, ਅਸੀਂ ਤੇ ਜਿਹੜਾ ਰਾਸ਼ਨ ਦਿੰਦੇ ਆ, ਸਿਰਫ ਦੋ ਹਜ਼ਾਰ ਦਾ ਕਿਸੇ ਪਰਿਵਾਰ ਨੂੰ ਰਾਸ਼ਨ ਦਿੰਦੇ ਆ, ਪਰ ਉਹਦੇ ਵਾਸਤੇ ਉਹਦੀ ਕੋਈ ਕੀਮਤ ਨਹੀਂ ਜਿਹਨੇ ਮਹੀਨਾ ਇੱਕ ਕੱਢਣਾ ਉਸ ਰਾਸ਼ਨ ਨਾਲ। ਇਹਦੀ ਇਹਦੀ ਕੀਮਤ ਉਹੀ ਜਾਣਦਾ ਹੈਗਾ। ਦੇਖੋ, ਬਾਕੀ ਮੈਂ ਆਪਣੇ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਵੱਲੋਂ ਹੱਥ ਜੋੜ ਕੇ ਇਕੱਲੇ ਇਕੱਲੇ ਲਾਇਨ ਮੈਂਬਰ ਨੂੰ, ਆਮ ਪੰਜਾਬੀ ਨੂੰ, ਸਾਰਿਆਂ ਨੂੰ ਅਪੀਲ ਕਰਦਾ, ਇਸ ਵੇਲੇ Punjab ਵਿੱਚ ਹੜ੍ਹਾਂ ਨਾਲ ਬਹੁਤ ਵੱਡੇ ਲੈਵਲ ਦਾ ਨੁਕਸਾਨ ਹੋਇਆ ਤੇ Punjab ਦੇ ਨਾਲ ਪੰਜਾਬੀ ਹੀ ਖਲੋਤਾ ਹੈ। ਜਿੰਨੇ ਵੱਧ ਤੋਂ ਵੱਧ ਹੋ ਸਕਦੇ ਹੋ, ਉਹਨਾਂ ਦੀ ਮਦਦ ਕਰੋ ਜਿੱਥੇ ਹੜ੍ਹ ਆਇਆ। ਸਭ ਤੋਂ ਵੱਡੀ ਸੇਵਾ ਹੈ ਇਸ ਵੇਲੇ Punjab ਵਾਸਤੇ, ਪੰਜਾਬੀਆਂ ਵਾਸਤੇ ਹੜ੍ਹ ਪੀੜਤਾਂ ਦੀ ਸੇਵਾ ਹੈ। ਤੁਹਾਨੂੰ ਲਾਇਨ ਮੈਂਬਰਾਂ ਨੂੰ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ ਹੈ। ਲਾਇਨ ਕਲੱਬ ਰਾਇਲ ਬੰਦਗੀ ਬੇਗੋਵਾਲ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ, ਜਿਹਨੇ ਤਿੰਨ ਹਜ਼ਾਰ ਪਰਿਵਾਰ ਨੂੰ ਰਾਸ਼ਨ ਵੰਡਿਆ, ਮੰਜੇ ਵੰਡੇ, ਸਭ ਕੁਝ ਕੀਤਾ, ਸਿਰਫ ਤੁਹਾਡੀ ਤੁਹਾਡੇ ਕਰਕੇ, ਤੁਹਾਡੇ ਕੇਅਰਿੰਗ ਕਰਕੇ, ਤੁਹਾਡੀ ਭੇਜੀ ਮਦਦ ਕਰਕੇ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਇਸ ਕਰਕੇ ਸੇਵਾ ਵਾਸਤੇ ਅੱਗੇ ਆਓ। ਦੇਖੋ, ਅੱਜ ਪੰਜਾਬੀ, ਹਰ ਪੰਜਾਬੀ, ਮੈਂ ਮੇਰੇ ਮੁਤਾਬਕ ਜਿਹੜਾ ਘਰੋਂ ਮਾੜਾ ਮੋਟਾ ਹੀ ਪੁੱਛਦਾ, ਉਹਨੇ ਹਰ ਬੰਦੇ ਨੂੰ ਮਦਦ ਕੀਤੀ ਹੈ। ਮੈਂ ਦਿਲ ਦੇ ਨਾਲ ਧੰਨਵਾਦ ਵੀ ਕਰਦਾ, ਹੱਥ ਜੋੜ ਕੇ ਬੇਨਤੀ ਵੀ ਕਰਦਾ, ਵੱਧ ਤੋਂ ਵੱਧ ਆਉਣ ਵਾਲੇ ਸਮੇਂ 'ਚ ਬਿਜਾਈ ਹੋਣੀ ਹੈਗੀ ਹੈ ਤੇ ਆਪਣਾ ਲਾਇਨ ਕਲੱਬ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦਾ, ਮਦਦ ਕਰੇਗਾ। ਬਾਕੀ ਮੈਨੂੰ ਆਸ ਹੈ ਇਹ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਬੀਜ ਵਾਸਤੇ ਆਸ ਤੋਂ ਵੱਧ ਪੈਸਿਆਂ ਦੀ ਸੇਵਾ ਬੀਜ ਵਾਸਤੇ ਕਰੇਗਾ, ਜਿਹੜਾ ਕਈ ਮਤਲਬ ਹਲਕੇ 'ਚ ਜਿਹੜੀਆਂ ਸਰਕਾਰਾਂ ਵੀ ਕਰ ਸਕਦੀਆਂ, ਆਪਾਂ ਉਹ ਤੋਂ ਵੱਧ ਮਦਦ ਕਰਕੇ ਅੱਗੇ ਵੀ ਕੀਤੀ ਹੈ, ਹੁਣ ਵੀ ਕਰਾਂਗੇ। ਬਾਕੀ ਜਿਹੜਾ ਅੱਜ ਨਿਸ਼ਚੇ ਕਲੱਬ ਨੇ ਇਹ ਪ੍ਰੋਜੈਕਟ ਹੈ, ਮੈਂ ਇਹਨਾਂ ਨੂੰ, ਪ੍ਰਧਾਨ ਸਾਹਿਬ ਨੂੰ, ਵਾਈਸ ਪ੍ਰੈਜ਼ੀਡੈਂਟ ਸਾਹਿਬ ਨੂੰ, ਗੁਲਸ਼ਨ ਜੀ ਨੂੰ, ਮੇਰੇ ਭਾਈ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ। ਵੇਖੋ, ਇਦਾਂ ਦੇ ਵੀ ਪ੍ਰੋਜੈਕਟ ਲਾਉਂਦੇ ਰਿਹਾ ਕਰੋ। ਇੱਕ ਕੋਸ਼ਿਸ਼ ਜ਼ਰੂਰ ਕਰਿਓ, ਮੇਰੀ ਅਪੀਲ ਹੈ ਹੱਥ ਜੋੜ ਕੇ, ਚਾਹੇ ਤੁਸੀਂ ਕਸਬੇ 'ਚ ਰਹਿੰਦੇ ਹੋ, ਚਾਹੇ ਕਿਸੇ ਪਿੰਡ 'ਚ ਰਹਿੰਦੇ ਹੋ, ਉਥੇ ਜੇ ਛੋਟਾ ਪਿੰਡ ਵੀਹ ਘਰ ਕੱਢ ਲਓ ਜਿਹੜੇ ਵਿਚਾਰੇ ਲੋੜਵੰਦ ਨੇ, ਉਹਨਾਂ ਵੀਹਾਂ ਪਰਿਵਾਰਾਂ ਨੂੰ ਮਹੀਨੇ ਬਾਅਦ ਰਾਸ਼ਨ ਜ਼ਰੂਰ ਦਿਓ। ਜੇ ਆਪਾਂ ਜ਼ਿਆਦਾ ਨਹੀਂ ਲੱਗ ਸਕਦੇ, ਆਪਾਂ ਛੇ ਸੌ ਦਾ ਰਾਸ਼ਨ ਦਈਏ, ਬਾਰਾਂ ਹਜ਼ਾਰ ਦਾ ਪ੍ਰੋਜੈਕਟ ਲੱਗਦਾ। ਤੇ ਸ਼ਹਿਰ ਦੀ ਤੁਸੀਂ ਸ਼ਹਿਰ ਰਹਿੰਦੇ ਹੋ, ਕੋਸ਼ਿਸ਼ ਕਰੋ ਪੰਜਾਬ ਹੋ ਜਾਂਦੀ ਘਰ। ਮੈਂ ਪ੍ਰੈਜ਼ੀਡੈਂਟ ਸਾਹਿਬ ਤੁਹਾਨੂੰ ਅਪੀਲ ਕਰਦਾ, ਕੋਸ਼ਿਸ਼ ਕਰੋਗੇ ਨਾ, ਸਾਰਾ ਕੁਝ ਪਰਮਾਤਮਾ ਆਪਣੇ ਆਪ ਕਰਾ, ਪਰਮਾਤਮਾ ਆਪ ਹਾਜ਼ਰ ਹੁੰਦਾ ਹੈ। ਜਿਹੜੇ ਕੰਮ ਕਾਰਜ ਸਿਰਫ ਅੱਗੇ ਲੱਗਣੇ ਆਪਾਂ ਨੂੰ ਚਾਹੀਦਾ ਹੈਗਾ। ਮੈਂ ਤੇ ਇਹੋ ਹੀ ਅਪੀਲ ਕਰਦਾ ਮੇਰੇ ਲਾਇਨ ਮੈਂਬਰਾਂ ਨੂੰ, ਸੇਵਾ ਵਾਲੇ ਮੈਂਬਰਾਂ ਨੂੰ, ਪਰਮਾਤਮਾ ਇੰਨੀ ਸ਼ਕਤੀ ਦੇਵੇ ਜਿਹੜੇ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਸੇਵਾ ਕਰ ਸਕੀਏ। ਸਾਰੇ ਜਿੱਦਾਂ ਤੁਹਾਡਾ ਰੋਟਰੀ ਕਲੱਬ ਤੇ ਸਾਡਾ ਲਾਇਨ ਕਲੱਬ ਤਿੰਨ ਸੌ ਇੱਕੀ ਡੀ ਮਲਟੀਪਲ ਵਿੱਚ ਪਹਿਲੇ ਨੰਬਰ ਤੇ ਆਇਆ। ਦਸ ਡਿਸਟ੍ਰਿਕਟ ਤੋਂ ਜਿਹੜਾ ਲੇਹ ਲਦਾਖ ਤੋਂ ਸ਼ੁਰੂ ਹੁੰਦਾ ਹੈ ਇਲਾਹਾਬਾਦ ਤੱਕ, ਇਹ ਸਾਰੇ ਤੁਹਾਡੇ ਸੇਵਾ ਕਰਕੇ, ਤੁਹਾਡੇ ਸੇਵਾ ਦਾ ਹੀ ਸਾਰੀ ਕਰਕੇ ਹੀ ਹੋਇਆ। ਇਸ ਕਰਕੇ ਜੇ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗਵਰਨਰ ਸਾਹਿਬ, ਮੈਂ ਜਾਣਕਾਰੀ ਦੇਣਾ ਚਾਹੁੰਦਾ ਸੀ, ਜਿਸ ਤਰ੍ਹਾਂ ਕਿ ਮੈਂ ਵਾਈਸ ਪ੍ਰੈਜ਼ੀਡੈਂਟ ਵੀ ਹਾਂ ਇਸ ਲਾਇਨ ਕਲੱਬ ਬੰਗਾ ਨਿਸ਼ਚੇ ਦਾ। ਇਹ ਗੱਲ ਹੋਈ ਹੈ ਆਪਣਾ ਫੂਡ ਫੋਰ ਹੰਗਰ ਦੀ, ਜੋ ਅਸੀਂ ਲੰਗਰ ਅੱਜ ਲਗਾਇਆ, ਉਹਦੇ ਨਾਲ ਇੱਕ ਵੱਡਾ ਉਪਰਾਲਾ ਰਿਹਾ ਸਾਡੇ ਪ੍ਰੋਜੈਕਟ ਚੇਅਰਮੈਨ ਨੇ ਤੇਜਿੰਦਰ ਕੁਮਾਰ ਗਿੰਨੀ ਜੀ, ਔਰ ਇਹਦੇ ਨਾਲ ਅਸੀਂ ਅੱਜ ਮੈਡੀਕਲ ਚੈੱਕਅਪ ਕੈਂਪ ਵੀ ਨਾਲ ਲਾ ਰਹੇ ਹਾਂ, ਉਹਦੇ ਲਈ ਵੀ ਕੁਝ ਸ਼ਬਦ।
ਠੀਕ ਹੈ ਸਰ, ਵੇਖੋ, ਜਿਹੜੀ ਸੇਵਾ ਹੈ ਨਾ, ਸੇਵਾ ਤੋਂ ਵੱਡਾ ਕੋਈ ਪੁੰਨ ਨਹੀਂ। ਜਿਹੜਾ ਮੈਡੀਕਲ, ਉਹ ਵੀ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਹੈ। ਦੇਖੋ, ਜਿਵੇਂ ਤੁਸੀਂ ਸ਼ੂਗਰ ਚੈੱਕਅਪ ਕਰ ਰਹੇ ਹੋ, ਕਈ ਵਿਚਾਰੇ ਆਪਣੇ ਪਿੰਡਾਂ ਵਾਲੇ ਚੈੱਕ ਹੀ ਨਹੀਂ ਕਰਾਉਂਦੇ, ਪਤਾ ਉਹਦਾ ਲੱਗਦਾ ਜੀ ਸ਼ੂਗਰ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਇਹ ਤੋਂ ਵੱਡੀ ਕੋਈ ਸੇਵਾ ਨਹੀਂ। ਹੋਰ ਮੈਂ ਕਹਿੰਦਾ ਜਿਵੇਂ ਅੱਖਾਂ ਦਾ ਚੈੱਕਅਪ ਕਰਾਇਆ ਕਰੋ, ਉੱਥੇ ਵੀ ਕੋਈ ਇੰਨੇ ਪੈਸੇ ਨਹੀਂ ਲੱਗਦੇ, ਛੋਟੇ ਪ੍ਰੋਜੈਕਟ ਨੇ। ਜੇ ਆਪਾਂ ਆਪਰੇਸ਼ਨ ਕਰਾ ਸਕਦੇ, ਚੈੱਕਅਪ ਕਰਕੇ ਆਪਾਂ ਦੱਸ ਸਕਦੇ ਹਾਂ। ਇੱਕ ਹੋਰ ਮਸ਼ੀਨ ਆਪਣੇ ਕੋਲ ਹੈਗੀ ਹੈ, ਜੇ ਤੁਸੀਂ ਕੰਮ ਕਰ ਸਕਦੇ ਹੋ ਤੁਹਾਨੂੰ ਮਸ਼ੀਨ ਲਿਆ ਕੇ ਦੇ ਦਾਂਗੇ। ਜੇ ਤੁਸੀਂ ਪਿੰਡਾਂ 'ਚ ਜਾ ਸਕਦੇ, ਸਕੂਲਾਂ 'ਚ ਜਾ ਸਕਦੇ ਹੋ, ਉਹ ਉਸੇ ਵੇਲੇ ਰਿਜ਼ਲਟ ਕਰ ਦਿੰਦੀ ਵੀ ਐਨਕ ਅੱਖ ਠੀਕ ਹੈ ਜਾਂ ਕਿੰਨਾ ਨੰਬਰ ਐਨਕ ਹੈ ਜਾਂ ਕੋਈ ਹੈਗਾ, ਉਸੇ ਤੋਂ ਲਾਣੀ ਹੈ, ਉਸੇ ਦੇ ਨਾਲ ਹੀ ਰਿਜ਼ਲਟ ਹੈ ਉਹਦਾ। ਜੇ ਤੁਹਾਨੂੰ ਉਹ ਵੀ ਚਾਹੀਦੀ ਹੋਵੇ ਤਾਂ ਆਪਾਂ ਮਦਦ ਕਰ ਸਕਦੇ ਹਾਂ। ਦੋ ਚਾਰ ਦਿਨ ਤੁਸੀਂ ਵਰਤਣੀ ਹੋਵੇ, ਉਹ ਵੀ ਲਿਆ ਕੇ ਦੇ ਸਕਦੇ ਹਾਂ। ਬਾਕੀ ਰਹਿ ਗਈ ਸ਼ੂਗਰ ਦੀਆਂ, ਜੇ ਤੁਹਾਨੂੰ ਮਸ਼ੀਨਾਂ ਚਾਹੀਦੀਆਂ, ਜਿੰਨੀਆਂ ਕਹੋ ਸੇਵਾ ਲਈ ਹਾਜ਼ਰ ਹਾਂ। ਆਪਾਂ ਕੰਮ ਕਰੀਏ, ਸੇਵਾ ਕਰੀਏ, ਸ਼ੱਕ ਭਾਵੇਂ ਨਾ, ਮੈਂ ਗੁਰੂ ਤੋਂ ਡਰਦਾ, ਕਹਿੰਦਾ ਪਰਮਾਤਮਾ ਮੇਰੇ ਤੇ ਕਿਰਪਾ ਰੱਖੇ, ਅੱਧੀ ਸੇਵਾ ਮੇਰੀ ਪਵਾ ਲਿਆ ਕਰੋ, ਕੰਮ ਕਰੀ ਜਾਓ, ਵੱਧ ਤੋਂ ਵੱਧ ਸੇਵਾ ਦੇ ਪ੍ਰੋਜੈਕਟ ਲਾਓ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਹੈ ਅ, ਆਪਣਾ ਜਸਪਾਲ ਸਿੰਘ ਬੱਚਾ ਜੀ ਵੀ ਜੀ। ਬਹੁਤ ਹੀ ਵੱਡੀਆਂ ਗੱਲਾਂ ਜਸਪਾਲ ਸਿੰਘ ਬੱਚਾ ਜੀ ਨੇ ਦੱਸੀਆਂ ਨੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਸੇਵਾ ਕਰਨਾ ਇੱਕ ਬਹੁਤ ਵੱਡਾ ਕਰਮ ਹੈ ਔਰ ਨਾਲ ਇਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਵੀ ਸੇਵਾ ਲਾਇਨ ਕਲੱਬ ਬੰਗਾ ਨਿਸ਼ਚੇ ਕਰੇਗਾ, ਉਹਦੇ ਵਿੱਚ ਜਿੰਨਾ ਵੀ ਹਿੱਸਾ ਚਾਹੋ ਮੈਂ ਪਾਉਣ ਲਈ ਤਿਆਰ ਹਾਂ। ਔਰ ਨਾਲ ਹੀ ਇਹਨਾਂ ਨੇ ਜਿਹੜੇ ਫੂਡ ਫੋਰ ਹੰਗਰ ਦੀ ਗੱਲ ਕੀਤੀ ਹੈ ਔਰ ਰਾਸ਼ਨ ਦੇਣ ਦੀ ਜਿਹੜੀ ਅ, ਲੋੜਵੰਦਾਂ ਨੂੰ ਗੱਲ ਕੀਤੀ ਹੈ, ਬਹੁਤ ਹੀ ਵੱਡੀ ਗੱਲ ਹੈ। ਔਰ ਅਸੀਂ ਅ, ਵਿਸ਼ਵਾਸ ਦਿਵਾਉਂਦੇ ਹਾਂ ਗਵਰਨਰ ਸਾਹਿਬ ਜੀ, ਅ, ਤੁਹਾਡੇ ਕਹੇ ਹੋਏ ਗੱਲਾਂ ਨੂੰ ਅਸੀਂ ਪੂਰਾ ਅ, ਕਰਦੇ ਹੋਏ ਹਰ ਤਰ੍ਹਾਂ ਦੇ ਉਪਰਾਲੇ ਸਮਾਜ ਸੇਵਾ ਦੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਬੰਗਾ ਨਿਸ਼ਚੇ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜੋ ਕਿ ਦੁਸਹਿਰੇ ਵਾਲੇ ਦਿਨ ਦੁਸਹਿਰੇ ਨੂੰ ਮੁੱਖ ਰੱਖਦੇ ਹੋਏ ਫੂਡ ਫਾਰ ਦਾ ਲੰਗਰ ਲਗਾਇਆ ਗਿਆ ਅਤੇ ਉਸ ਦੇ ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ ਦੇ ਵਿੱਚ ਲਵਾਸਾ ਹਸਪੀਟਲ ਤੋਂ ਟੀਮ ਸਾਰੀ ਡਾਕਟਰਾਂ ਦੀ ਇੱਥੇ ਪਹੁੰਚੀ ਆ ਤੇ ਮੈਂ ਉਹਨਾਂ ਡਾਕਟਰਾਂ ਦਾ ਵੀ ਆਇਆ ਹੋਇਆ ਦਾ ਬਹੁਤ ਧੰਨਵਾਦ ਕਰਦਾ। ਤੇ ਨਾਲ ਹੀ ਵਿਸ਼ੇਸ਼ ਤੌਰ ਤੇ ਸਾਡੇ ਅਹ, ਗਵਰਨਰ, ਪਾਸਟ ਗਵਰਨਰ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਅਤੇ ਨਾਲ ਹੀ ਮੇਰੀ ਸਾਰੀ ਟੀਮ ਲਾਇਨ ਕਲੱਬ ਨਿਸ਼ਚੇ ਦੀ ਬੰਗਾ ਤੋਂ, ਜੋ ਕਿ ਬਹੁਤ ਹੀ ਵਧੀਆ ਮੈਂਬਰ ਨੇ ਔਰ ਬਹੁਤ ਹੀ ਵਧੀਆ ਉਪਰਾਲਾ ਕਰਦੇ ਆ। ਹਰ ਜਿਹੜਾ ਕੋਈ ਵੀ ਪ੍ਰੋਜੈਕਟ ਹੈਗਾ, ਬਹੁਤ ਹੀ ਵਧੀਆ ਤਰੀਕੇ ਨਾਲ ਉਲੀਕਦੇ ਆ ਤੇ ਸੇਵਾ ਭਾਵਨਾ ਵਾਲੇ ਜਿਹੜੇ ਪ੍ਰੋਜੈਕਟ ਹੈਗੇ ਉਹ ਸਾਰੇ ਕਰਦੇ ਆ, ਜਿਸ ਦੇ ਵਿੱਚ ਵਿਸ਼ੇਸ਼ ਸਾਡੇ ਜਸਪਾਲ ਸਿੰਘ ਗਿੱਧਾ ਜੀ ਪ੍ਰਧਾਨ ਅਤੇ ਸਾਡੇ ਆਪਣੇ ਮਨਜਿੰਦਰ ਜੀ ਸਾਡੇ, ਜਿਹੜੇ ਬਹੁਤ ਹੀ ਕਲੱਬ ਨੂੰ ਵਧੀਆ ਤਰੀਕੇ ਨਾਲ ਚਲਾਉਂਦੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਮੈਂ ਸਾਰੇ ਕਲੱਬ ਦਾ ਧੰਨਵਾਦ ਕਰਦਾ ਕਿ ਜਿਹੜੇ ਐਦਾਂ ਦੇ ਪ੍ਰੋਜੈਕਟ ਕਰਦੇ ਰਹਿਣ ਔਰ ਇਹ ਭਲੇ ਦੇ ਕੰਮ ਕਰਦੇ ਰਹਿਣ, ਮੈਡੀਕਲ ਚੈੱਕ ਲਾਉਂਦੇ ਰਹਿਣ ਤੇ ਬਹੁਤ ਹੀ ਇਹਨਾਂ ਦਾ ਉਪਰਾਲਾ ਹੈ। ਮੈਂ ਨਿਸ਼ਚੇ ਟੀਮ ਜਿਹੜੀ ਹੈ ਅੱਜ ਉਹ ਵਧਾਈ ਦੀ ਪਾਤਰ ਵਾ।